ਲਓ ਜੀ, ਮੈਚ ਚੱਲ ਰਿਹਾ ਜੀ। Gulab Sidhu ਬੈਟਿੰਗ ਤੇ ਜੀ, ਉਧਰ ਜੀ ਖਾਨ ਬੋਲਿੰਗ ਤੇ ਜੀ। ਜੀ ਖਾਨ 5 ਓਵਰ 35 ਦਾ ਟਾਰਗੇਟ ਦਿੱਤਾ। ਹਾਂ ਜੀ, ਤੂੰ ਤਾਂ ਜੀ ਕੀ ਬਿਆਨਬਾਜ਼ੀ ਕਰਨਾ ਚਾਹੋਗੇ?
ਦੋ ਬੋਲਾਂ ਫੜੀਆਂ ਨੇ ਭਾਜੀ।
ਤੂੰ ਤੇਰੇ ਬਾਈ ਇੱਕ ਦਾ ਚੌਕਾ ਰੋਕਿਆ ਕੀਮਤੀ ਲਾਸਟ ਬਾਲ ਤੇ।
ਹਾਂਜੀ ਹਾਂ, ਇੱਕ
ਇੱਕ ਕੈਚ ਜ਼ਰੂਰ ਛੱਡਿਆ ਗਿਆ ਪਰ
ਢਿੱਡ 'ਚ ਵੱਜੀ ਬਾਲ ਤਾਂ ਰੁਕ ਗਿਆ।
ਹਾਂ, ਉਧਰ ਮਾਰਿਆ ਸ਼ਾਟ ਹਵਾ 'ਚ, ਕੈਚ ਡ੍ਰੌਪ, ਕੈਚ ਡ੍ਰੌਪ, double ਲੈਣਾ ਸੀ ਲਾਸਟ ਭਈਆ। ਲਓ ਜੀ, ਖਾਨ ਸਾਹਿਬ ਬੋਲਿੰਗ ਕਰਦੇ ਆਉਂਦੇ ਹੋਏ।
ਓ ਬਾਲ ਯਾਰ, ਆ ਜਾਓ ਉਰੇ, ਆ ਜਾਓ।
ਬਹੁਤ ਸੋਹਣੀ ਬੋਲਿੰਗ ਜੀ, ਬੋਲਿੰਗ
ਆ ਜਾਓ ਉਰੇ, ਆ ਜਾਓ।
ਬਹੁਤ ਸੋਹਣਾ। ਖਾਨ ਸਾਹਿਬ, ਛਾ ਗਏ ਤੁਸੀਂ।
Thank you sir.
ਇੱਕ ਓਵਰ 9। ਸਾਡੇ ਪੰਕਜ ਭਾਈ ਅੰਪਾਇਰ ਨੇ।
Right over medium fast.
Harry Bawa, Bawa cricket academy ਦੇ ਮਾਲਕ ਜੀ ਬੋਲਿੰਗ ਕਰਦੇ ਹੋਏ।
ਮਾਲਕ।
ਡਾਟ ਹੈ,
ਡਾਟ ਆਈ ਡਾਟ।
ਡਾਟ ਬਾਲ।
ਫੜੋ ਫੜੋ।
ਚਲ ਡਬਲ ਡਬਲ ਚਲੋ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਭਿੰਦਰ ਬਾਵਾ, ਓਹ ਵਾਹ ਜੀ ਵਾਹ, ਫੀਲਡਿੰਗ ਕਰਦੇ ਨਜ਼ਰ ਆਉਂਦੇ ਹੋਏ। 10 ਹੋ ਗਏ ਵੀਰੇ, ਦੋ ਗੇਂਦਾਂ।
ਰਨ ਹੋ ਗਏ ਜੀ।
ਸ਼ਾਟ ਓਏ ਸ਼ਾਟ, ਸ਼ਾਟ, ਗੈਪ ਚ, ਗੈਪ ਚ। ਕੀ ਬਾਤ ਆ। ਬਾਬਾ ਕ੍ਰਿਕਟ ਅਕੈਡਮੀ ਉਪਲੀ ਚ ਲੱਗੀਆਂ ਹੋਈਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ। ਵੱਡੇ ਵੱਡੇ ਸੈਲੀਬ੍ਰਿਟੀ ਅੱਜ ਗਰਾਊਂਡ 'ਚ ਧੁੰਮਾਂ ਪਾਉਂਦੇ ਨਜ਼ਰ ਆਉਂਦੇ ਹੋਏ। ਆਹ ਸ਼ਾਟ ਬਾਈ, ਸ਼ਾਟ, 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 ਚੌਕਾ ਲੰਗੂ, ਚੌਕਾ ਲੰਗੂ। ਬਾਉਂਡਰੀ ਆ ਵੀਰੇ, ਬਾਉਂਡਰੀ ਆ, ਬਾਉਂਡਰੀ, ਬਾਉਂਡਰੀ,
ਸਿਲੰਡਰ ਨੇ ਤਾਂ ਇੱਕ ਨਹੀਂ ਫੜੀ ਹੈਗੀ।
ਬਾਉਂਡਰੀ ਆ ਵੀਰੇ।
ਫਿਲਟਰ ਹੀ ਗੰਦਾ ਆ।
15 ਰਨ ਹੋ ਗਏ, 15।
ਖਾਨ ਸਾਹਿਬ, ਤੁਹਾਡੀ ਹਾਰ ਦਾ ਖਤਰਾ ਮੰਡਰਾ ਰਿਹਾ ਹੈ।
ਮੈਂ ਜਾਣਾ, ਮੈਂ ਜਾਣਾ।
ਤੁਸੀਂ ਤਾਂ ਉਰੇ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ।
4 ਬੋਲ 15।
ਜਾ ਯਾਰ।
ਸਿਲੰਡਰ ਚੌਕਾ ਲੰਘਾਤਾ। ਸ਼ਰਤ ਲੱਗੀ ਹੋਈ ਆ ਕਹਿੰਦੇ Gulab Sidhu ਜੀ ਖਾਨ ਬਾਈ ਚ।
ਉਹ ਇੱਥੇ ਆ ਜਾ ਕਰ ਬਾਹਰ, ਪਿੱਛੇ ਭੱਜ ਕੇ ਜਾ।
ਔਰ ਈਜ਼ੀ, ਈਜ਼ੀ ਮੈਨ, ਈਜ਼ੀ।
15 ਰਨ ਹੋ ਗਏ।
15 ਹੋ ਗਏ ਵੀਰੇ, 20 ਰਨ ਰਹਿ ਗਏ। ਸ਼ਾਟ ਬਾਈ ਸ਼ਾਟ, ਚੌਕਾ। ਵਾਹ ਵੀ ਵਾਹ ਗੁਲਾਬ ਬਾਈ, ਸਿਰਾ ਜੀ ਸਿਰਾ।
ਬੱਬੂ ਜਾਣ ਜਾਣ ਕੇ ਕਰ ਰਹੇ ਨੇ।
19 ਹੋ ਗਏ, 2 ਓਵਰ 19 ਵੀਰੇ।
2 ਓਵਰ 19 ਰਨ ਹੋ ਗਏ ਬਾਈ।
ਬਹੁਤ ਸੋਹਣਾ, ਬਹੁਤ ਸੋਹਣਾ ਜੀ, ਕਮਾਲ ਕਰਦੇ ਹੋਏ। ਤੇ
2 ਓਵਰ 19 ਰਨ ਹੋ ਗਏ।
ਜੀ ਖਾਨ ਬੋਲਿੰਗ ਤੇ ਤੁਹਾਡਾ ਜੀ ਟੈਗ ਦੱਸ ਦਿੰਦੇ।
ਟਾਈਮ ਦੱਸ ਬਾਈ ਨੇ ਪਹਿਲੇ।
ਜੀ ਹੌਟ ਸਟਾਰਾਂ ਨੂੰ ਫੇਲ ਕਰ ਰਹੇ ਹਾਂ ਅਸੀਂ ਸਿਨੇਮੈਟੋਗ੍ਰਾਫੀ ਚ। ਓਏ ਕਿਆ ਫੀਲਡਿੰਗ, ਪਹੁੰਚ ਗਿਆ boy. Over throw, over throw, over throw. ਨਹੀਂ ਨਹੀਂ, ਲਿਆ ਨਹੀਂ, ਲਿਆ ਨਹੀਂ। ਥਰੋ ਦਾ ਕਿਉਂ ਨਹੀਂ ਹੈਗਾ ਯਾਰ ਬਾਈ, ਕਮਾਲ ਦੀ ਗੱਲ ਆ।
ਲਿਆ ਨਹੀਂ,
ਲਿਆ ਨਹੀਂ ਬੰਦਿਆਂ ਨੇ। ਕਿਆ ਬਾਤ ਆ ਜੀ, ਕਿਆ ਬਾਤ।
ਲਿਆ ਨਹੀਂ, ਉਹਨੂੰ ਵੀ ਲਾਲਚ ਬੈਟਿੰਗ ਵਿੱਚ ਮਿਲੇ, ਉਹ ਤਰਤੀਬ ਨਹੀਂ ਹੁੰਦਾ ਹੈਗਾ।